ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਸਾਡੇ ਨਾਲ ਤੀਰਥ ਸਿੰਘ ਜੀ ਮੌਜੂਦ ਨੇ। ਤੀਰਥ ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਜੀ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਤੀਰਥ ਜੀ। Canada ਦੇ ਵਿੱਚ ਇਸ ਵਾਰ 24 ਤੇ 25 ਜਿਹੜੇ ਸਾਡੇ ਵਿਦਿਆਰਥੀ ਜਾਣਗੇ ਜਾਂ ਜਾਣ ਦੀ ਤਿਆਰੀ 'ਚ ਨੇ ਜਾਂ ਫਾਈਲਾਂ ਲੱਗ ਰਹੀਆਂ ਨੇ, ਤੁਸੀਂ ਵੀ ਲਾ ਰਹੇ ਹੋ, ਕਿਹੜੇ ਮਾੜੇ ਟਰੈਂਡ ਤੋਂ ਬਚਣ? ਕਿਉਂਕਿ Canada 'ਚ ਜਾ ਕੇ ਸਾਡੇ ਵਿਦਿਆਰਥੀ ਪਿਛਲੇ ਸਮਿਆਂ ਦੇ ਵਿੱਚ ਫੇਲ ਬਹੁਤ ਹੋਏ ਨੇ। ਸੋ ਜਿਹੜੇ ਵਿਦਿਆਰਥੀ ਫੇਲ ਹੋ ਜਾਂਦੇ ਨੇ, ਪੈਸਾ ਵੀ ਖਰਾਬ ਹੁੰਦਾ ਹੈ, ਮਾਪੇ ਤੇ ਵੀ ਬੋਝ ਪੈਂਦਾ ਹੈ। ਵਿਦਿਆਰਥੀ ਸਾਡੇ ਫੇਲ ਕਿਉਂ ਹੁੰਦੇ ਨੇ? ਕਈ ਵਿਦਿਆਰਥੀ ਮੈਂ ਇੱਥੋਂ ਤੱਕ ਸੁਣੇ, ਉਹ ਕਹਿੰਦੇ ਜੀ ਸਾਡੇ ਨਾਲ ਜਾਣਬੁੱਝ ਕੇ ਕਾਲਜ ਨੇ ਧੱਕਾ ਕਰਤਾ, ਸਾਨੂੰ ਫੇਲ ਕਰਤਾ। ਕਈ ਤਾਂ ਇਹ ਮੰਗ ਕਰਦੇ ਨੇ ਉੱਥੇ ਵੀ ਸਾਨੂੰ ਪਾਸ ਕੀਤਾ ਜਾਵੇ। ਹੁਣ ਇੱਕ ਨਵੀਂ ਤਰ੍ਹਾਂ ਦੀ ਵਿਚਿੱਤਰ ਸਥਿਤੀ Canada 'ਚ ਬਣੀ ਹੈ। ਵਿਦਿਆਰਥੀ ਕਿਹੜੀ ਸੂਰਤ 'ਚ ਫੇਲ ਹੁੰਦਾ Canada 'ਚ ਤੇ ਫੇਲ ਹੋਣ ਦੇ ਨੁਕਸਾਨ ਕੀ ਹੈ ਤੇ ਉਹ ਬਚ ਕਿਵੇਂ ਸਕਦਾ ਫੇਲ ਹੋਣ ਤੋਂ?
ਤੇ ਸਰ, ਇਹ ਵੀਡੀਓ ਬਹੁਤ ਇੰਪੋਰਟੈਂਟ ਆ ਤੇ ਸਪੈਸ਼ਲੀ ਪੇਰੈਂਟਸ ਨੂੰ, ਮਾਪਿਆਂ ਨੂੰ ਡੈਡੀਕੇਟ ਆ ਤੇ ਜਿਹੜੇ ਇੰਡੀਆ ਬੈਠੇ ਆ, ਕਿਉਂਕਿ ਨਾ ਕਹਿੰਦਾ ਨਾ ਹਰ ਚੀਜ਼ ਦੇ ਨਾ ਦੋ ਪਹਿਲੂ ਹੁੰਦੇ ਆ ਤੇ ਹਰ ਮਾਪੇ ਨੂੰ ਆਪਣੇ ਬੱਚੇ ਸਭ ਤੋਂ ਪਿਆਰੇ ਲੱਗਦੇ ਤੇ ਲੱਗਣੇ ਵੀ ਚਾਹੀਦੇ ਆ ਯਾਰ। ਮੈਨੂੰ ਵੀ ਲੱਗਦੇ ਆ ਨਾ ਕਿ ਮੈਨੂੰ ਲੱਗਦਾ ਕਿ ਮੇਰੇ ਬੱਚੇ ਸਭ ਤੋਂ ਵਧੀਆ, ਜੋ ਇਹਨੇ ਕਹਿਤਾ ਸੈੱਟ ਆ। ਪਰ ਮੈਂ ਤਾਂ ਕਹੂੰਗਾ as a parents, as a ਮਾਪੇ, ਸਾਡਾ ਵੀ ਫਰਜ਼ ਬਣਦਾ ਵਾ ਕਿ ਅਸੀਂ ਬੱਚੇ ਨੂੰ ਇਹ ਨਹੀਂ ਕਿ ਜੋ ਬੱਚੇ ਨੇ ਕਹਿਤਾ ਹਾਂ 'ਚ ਹਾਂ ਰਲਾਈਏ, ਬੱਚੇ ਨੂੰ ਰਸਤਾ ਵੀ ਦਿਖਾਈਏ ਕਿ ਨਹੀਂ ਪੁੱਤ, ਆਹ ਵੀ ਰਸਤਾ ਤੇਰਾ ਹੈਗਾ, ਤੂੰ ਇੱਦਾਂ ਵੀ ਕਰ ਸਕਦਾ, ਕਿਤੇ ਇੱਦਾਂ ਤਾਂ ਨਹੀਂ ਕਿਤੇ ਹੋ ਰਿਹਾ। ਇਹ ਚੀਜ਼ ਨਾ, ਜਿਹੜੇ ਟੌਪਿਕ ਆ, ਹੈ ਤਾਂ ਬਹੁਤ ਪੁਰਾਣਾ ਵਾ, ਪਰ ਨਾ ਅੱਜ ਦੇ ਦੌਰ ਦੇ ਵਿੱਚ ਇੰਪੋਰਟੈਂਟ ਬਹੁਤ ਹੈ। ਇੰਪੋਰਟੈਂਟ ਦੌਰ ਇਸ ਕਰਕੇ ਹੈ ਕਿਉਂਕਿ ਨਾ ਜਿੱਦਾਂ ਹੁਣ Canada 'ਚ ਸਖਤੀ ਆਈ ਹੈ, Canada ਦੀ ਇਮੀਗ੍ਰੇਸ਼ਨ ਵੀ ਇੱਕ ਵਾਰੀ ਇੱਕਦਮ ਜਿੱਦਾਂ ਸਖਤ ਹੋ ਗਈ ਕਿ ਬੱਚਿਆਂ ਨੂੰ Work Permit ਲੈਣ ਮਿਲਣੇ ਜਾਂ ਨਹੀਂ ਮਿਲਣੇ ਹੈਗੇ, ਬੱਚਿਆਂ ਦਾ ਕਿਤੇ ਉਹਦੇ ਭਵਿੱਖ ਨਾ ਖਰਾਬ ਹੋ ਜਾਵੇ। ਸੋ ਇਹਦੇ ਵਾਸਤੇ ਕਹਿ ਰਿਹਾ, ਪਹਿਲੋਂ ਚੀਜ਼ਾਂ ਚੱਲੀ ਜਾਂਦੀਆਂ ਸੀ ਸਰ, ਸਮਝ ਲੱਗੀ ਨਾ? ਪਹਿਲੋਂ ਚੀਜ਼ਾਂ ਚੱਲ ਰਹੀਆਂ ਸੀ ਤਾਂ ਮਤਲਬ ਕਿ ਧੱਕਾ ਚੱਲ ਰਿਹਾ ਸੀਗਾ। ਸੋ ਪਰ ਆਇਆ ਇਸ ਵੇਲੇ ਮੈਂ ਦੱਸ ਦੇਵਾਂ ਕਿ ਬੱਚਾ ਕੋਈ ਆਪਣੇ ਨਾਲ ਧੱਕਾ ਕਰਾ ਨਾ ਲਏ, ਜਾਣ ਬੁੱਝ ਕੇ ਨਾ ਕਰਾ ਲਵੇ, ਕਿਉਂਕਿ ਨਾ ਪਿਛਲੇ ਸਮੇਂ ਦੇ ਵਿੱਚ ਬਹੁਤ YouTube ਤੇ ਵੀਡੀਓ ਪਈਆਂ ਵੀ ਹੋਣੀਆਂ, ਬੱਚਿਆਂ ਨੇ ਕਾਫੀ ਪ੍ਰੋਟੈਸਟ ਵੀ ਕੀਤੇ ਕਿ ਇਸ ਕਾਲਜ ਨੇ ਮੈਨੂੰ ਇੱਦਾਂ ਕੀਤਾ, ਇੱਦਾਂ ਕੀਤਾ, ਇੱਦਾਂ ਕੀਤਾ, ਵਟਐਵਰ, ਬਹੁਤ ਕੁਝ ਚੀਜ਼ਾਂ ਚੱਲਦੀਆਂ ਸੀਗੀਆਂ। ਸੋ ਨਾ ਸਾਡੀ ਸਭ ਨੂੰ ਪਤਾ ਕਿ ਅਸੀਂ ਇੰਨੇ ਸਾਲ ਹੋ ਗਏ ਕੰਮ ਕਰਦੇ, ਨਾਲੇ ਐਜ਼ ਮੈਂ ਆਪ ਪਰਸਨਲੀ ਸਟੂਡੈਂਟ ਲਾਈਫ ਹੰਢਾਈ, ਠੀਕ ਹੈ ਨਾ? ਸਭ ਨੂੰ ਪਤਾ ਕਿ ਸਟੂਡੈਂਟ ਲਾਈਫ ਹੰਢਾਈ, ਮੈਂ ਅੱਗੇ ਵੀ ਬਹੁਤ ਵਾਰੀ ਦੱਸ ਹਟਿਆ। ਸੋ ਇਹਨਾਂ ਚੀਜ਼ਾਂ ਚੋਂ ਆਪ ਪੂਰੀ ਤਰ੍ਹਾਂ ਵਿਚਰੇ ਹੋਏ ਆ।
ਤੁਸੀਂ ਤਾਂ ਆਪ ਯੂਕੇ ਤੋਂ ਪੜ੍ਹੇ ਹੋ।
ਹਾਂਜੀ, ਉੱਥੇ ਮਾਸਟਰਸ ਕੀਤੀ ਸੀਗੀ ਤੇ ਮੈਂ ਦੱਸ ਵੀ ਦਵਾਂ ਕਿ ਨਾ ਕਾਲਜ ਦੇ ਰਿਪਰੈਜ਼ੈਂਟੇਟਿਵ ਨਾਲ ਕਾਫੀ Time ਟੂ Time ਗੱਲ ਹੁੰਦੀ ਰਹਿੰਦੀ। ਹੁਣ ਮੈਂ ਜਿੱਦਾਂ ਪਿੱਛੇ Canada ਵੀ ਗਿਆ ਤੇ ਉੱਥੇ ਵੀ ਨਾ ਮੈਂ ਮੁੱਦਾ ਚੱਕਿਆ, ਕਿਉਂਕਿ ਬੱਚੇ ਕਈ ਵਾਰੀ ਮਿਲਦੇ ਸੀ ਨਾ, ਕਿਉਂਕਿ ਜਦੋਂ ਬੱਚਾ ਫੇਲ ਹੁੰਦਾ ਨਾ, ਘੱਟੋ ਘੱਟ 1500 ਤੋਂ 2000 ਡਾਲਰ ਬੱਚੇ ਨੂੰ ਜ਼ਿਆਦਾ ਦੇਣਾ ਪੈਂਦਾ। ਚਲੋ ਪੈਸਾ ਤਾਂ ਮੈਂ ਕਹਿੰਦਾ ਬਹੁਤ ਵੱਡੀ ਗੱਲ ਆ, ਕਿਉਂਕਿ ਇੱਕ ਉੱਥੇ ਪ੍ਰੋਬਲਮ ਕੀ ਸੀ, ਸਾਡਾ ਬੱਚਾ ਇੱਕ ਵਾਰੀ ਕੰਮ ਵਾਲੇ ਪਾਸੇ ਨੂੰ ਇੰਨਾ ਡੈਡੀਕੇਟ ਹੋ ਜਾਂਦਾ ਜੀ, ਪੜ੍ਹਾਈ ਨੂੰ ਛੱਡ ਹੀ ਦਿੰਦਾ। ਤੇ ਅੱਜ ਮੈਂ ਮੁੱਦਾ ਦੱਸ ਦੇਵਾਂ ਸਰ, ਇੱਥੇ ਕੀ ਹੈ, Canada 'ਚ ਨਾ ਇੱਕ ਇਹ ਬੜਾ ਰੌਲਾ ਚੱਲਦਾ ਹੁੰਦਾ, ਸ਼ਾਇਦ ਤੁਹਾਡੇ ਬੱਚੇ ਵੀ ਤੁਹਾਨੂੰ ਕਹਿੰਦੇ ਹੋਣਗੇ ਕਿ ਨਾ ਮੈਂ ਤਾਂ ਇਹ ਪ੍ਰੋਫੈਸਰ ਲੈਣਾ, ਮੈਨੂੰ ਇਹ ਪ੍ਰੋਫੈਸਰ ਨਹੀਂ ਮਿਲ ਰਿਹਾ, ਮੈਂ ਇੱਦਾਂ ਲੈਣਾ, ਮੈਨੂੰ ਉਹਨੇ ਕਿਹਾ, ਕਿਉਂਕਿ ਨਾ ਉੱਥੇ ਇੱਕ ਭੇਡ ਚਾਲ ਚੱਲ ਜਾਂਦੀ ਆ।
ਭੇਡ ਚਾਲ
ਤੋਂ ਆਪਾਂ ਟਰੈਂਡ ਤੋਂ ਇੱਕ ਬਚਣਾ, ਭੇਡ ਚਾਲ ਤੋਂ।
ਜਿੱਧਰ ਇੱਕ ਪਾਸੇ ਸਾਰੇ ਤੁਰ ਪਏ ਨਾ, ਸਮਝ ਲਓ ਕਿ ਜਦੋਂ ਤੁਹਾਡੀ ਵਾਰੀ ਇਹਨੂੰ ਰਸਤਾ ਬੰਦ ਹੋਵੇ ਨਾ ਕਿ ਆਪਾਂ ਉੱਧਰ ਨਹੀਂ ਚੱਲਣਾ। ਸੋ ਮੈਂ ਤਾਂ ਕਹਿੰਦਾ ਹੁੰਦਾ, ਕਹਿੰਦਾ ਉੱਥੇ ਕਿਹਾ ਜਾਂਦਾ ਕਿ ਸਾਡੇ ਨਾਲ ਕਾਲਜ ਨੇ ਧੱਕਾ ਕਰਤਾ, ਪ੍ਰੋਫੈਸਰ ਨੇ ਧੱਕਾ ਨਾ ਕਰਤਾ। ਸੋ ਮੈਂ ਕਹਿੰਦਾ ਜੇ ਪ੍ਰੋਫੈਸਰ ਧੱਕਾ ਕਰ ਸਕਦਾ, ਕੋਈ ਇੱਕ ਅੱਧੇ ਬੱਚੇ ਨਾਲ ਕਰ ਦੇਣਾ ਕਿ ਉਹਦੇ ਨਾਲ ਕੋਈ ਖੁੰਦਕ ਹੋਈ ਜਾਂ ਕੋਈ ਗੱਲਬਾਤ ਹੋਈ। ਸੋ ਅੱਜ ਨਾ ਇੱਕ ਚੀਜ਼ ਬਰੀਕੀ 'ਚ ਆਪ ਵਿਜ਼ਿਟ ਕਰਕੇ ਵੀ ਜਿਹੜੀਆਂ ਕਿ ਪ੍ਰੋਫੈਸਰਸ ਨਾਲ ਗੱਲ ਹੋਈਆਂ ਸੀਗੀਆਂ, ਕਹਿੰਦੇ ਜੀ ਨਾਰਮਲੀ ਪਤਾ ਸਟੂਡੈਂਟ 'ਚ ਕੀ ਹੁੰਦਾ ਉੱਥੇ? ਸੋ ਜਿਹੜੀ ਚੀਜ਼ ਨਹੀਂ ਦੱਸੀ ਜਾਂਦੀ, ਜਿਹੜੀ ਚੀਜ਼ ਹਾਈਲਾਈਟ ਨਹੀਂ ਹੁੰਦੀ ਹੈਗੀ, ਕਿ ਉੱਥੇ ਪਲੈਗਰਿਜ਼ਮ ਜਿਹਨੂੰ ਆਪਾਂ ਕਹਿ ਦਿੰਦੇ, ਜਿਹਨੂੰ ਆਪਾਂ ਕਹਿੰਦੇ ਨਕਲ ਕਹਿ ਦਿੰਦੇ ਆ, ਕਿ ਸਭ ਨੂੰ ਪਤਾ ਕਿ ਉਹਦੇ ਅਸਾਈਨਮੈਂਟ ਦਾ ਜਿਹੜਾ ਕਿ ਦੌਰ ਚੱਲਦਾ ਕਿ ਅਸਾਈਨਮੈਂਟਸ ਬੱਚਿਆਂ ਨੂੰ ਮਿਲਦੀਆਂ। ਉੱਥੇ ਕੀ ਹੁੰਦਾ, ਇੱਕ ਬੱਚਾ ਜੇ ਅਸਾਈਨਮੈਂਟ ਬਣਾਉਂਦਾ, ਸੋ ਜੀ ਕਿਆ ਚੇਪ ਲੱਗਦੀ ਹੈ ਜੀ, ਸਾਰੇ ਪਾਸੇ ਉੱਧਰ ਨੂੰ ਚੱਲ ਜਾਂਦੇ ਆ। ਸੋ ਕਈ ਵਾਰੀ ਤਾਂ ਸਰ ਮੈਂ ਇਹ ਵੀ ਚੀਜ਼ਾਂ ਦੇਖੀਆਂ, ਬੱਚਿਆਂ ਦੇ ਜ਼ੁਬਾਨੀ ਸੁਣੀਆਂ, ਇੰਟੈਲੀਜੈਂਟ ਡਿਜ਼ਰਵਿੰਗ ਬੱਚਾ ਉਹ ਫੇਲ ਹੋ ਰਿਹਾ ਤੇ ਜਿਹੜੇ ਬੱਚੇ ਨੇ ਕਾਪੀਆਂ ਮਾਰੀਆਂ ਉਹ ਚੰਗੇ ਨੰਬਰਾਂ ਲੈ ਕੇ ਸਾਈਡ ਤੇ ਨਜ਼ਾਰੇ ਲੈ ਰਿਹਾ। ਸੋ ਮੈਂ ਤਾਂ ਕਹਿੰਦਾ ਯਾਰੀ ਦੋਸਤੀਆਂ ਨਿਭਾਉਣੀਆਂ ਚਾਹੀਦੀਆਂ, ਬਟ ਜੇ ਆਪਣਾ ਨੁਕਸਾਨ ਕਰਾ ਲਿਆ, ਅੱਗੇ ਜ਼ਿੰਦਗੀ ਖਰਾਬ ਕਰ ਲਈ, ਤੁਹਾਡੇ ਮਾਪਿਆਂ ਦੇ ਇੱਥੋਂ ਇੰਨੇ ਪੈਸੇ, ਇੰਨੇ ਸੁਪਨੇ ਕਰ ਲਏ, ਸੋ ਕਿਤੇ ਨਾ ਕਿਤੇ ਇਹ ਚੀਜ਼ਾਂ ਨਾ ਖਰਾਬ ਹੋਣਗੀਆਂ। ਸੋ ਇਹ ਚੀਜ਼ਾਂ ਤੋਂ ਬਚਣੀ ਚਾਹੀਦੀ ਆ। ਸੋ ਮੈਂ ਯਾਰੀ ਦੋਸਤੀਆਂ ਤੇ ਫਿੱਕ ਨਹੀਂ ਪਾ ਰਿਹਾ, ਸੋ ਮੈਂ ਬੱਚਿਆਂ ਨੂੰ ਕਹਿ ਰਿਹਾ ਆਪ ਮਿਹਨਤ ਕਰੇ ਹਰ ਬੱਚਾ। ਤੇ ਮਾਪਿਆਂ ਨੂੰ ਵੀ ਕਹੂੰਗਾ, ਜੇ ਤੁਸੀਂ ਆਪਣੇ ਬੱਚੇ ਨੂੰ ਭੇਜ ਰਹੇ ਆ ਜਾਂ ਤੁਹਾਡਾ ਬੱਚਾ ਉੱਥੇ ਹੈਗਾ, ਸੋ ਇਸ ਚੀਜ਼ ਤੋਂ ਜ਼ਰੂਰ ਬਚਾਉਣਾ, ਕਿਉਂਕਿ ਤਕਰੀਬਨ ਮੈਂ ਇੱਕ ਹੋਰ ਦੱਸ ਦਵਾਂ ਸਰ, Canada ਦੀ ਐਜੂਕੇਸ਼ਨ ਇੰਨੀ ਔਖੀ ਨਹੀਂ ਆ, ਸਭ ਨੂੰ ਪਤਾ ਹੈ ਸਰ ਹੈਗਾ ਜਿਹੜੇ ਬੱਚੇ ਉੱਥੇ ਪੜ੍ਹੇ ਵੀ ਆ। ਸੋ Canada ਦੀ ਐਜੂਕੇਸ਼ਨ ਮੈਂ ਤਾਂ ਕਹੂੰਗਾ ਬਹੁਤ ਈਜ਼ੀ ਆ, ਜੇ ਐਜ਼ ਕੰਪੇਅਰ ਮੈਂ ਇੰਡੀਆ ਨਾਲੋਂ ਵੀ ਜੇ ਕੰਪੇਅਰ ਕਰਨਾ, ਉਹਦੇ ਨਾਲੋਂ ਵੀ ਬਹੁਤ ਈਜ਼ੀ ਆ। ਜੇ ਇੰਡੀਆ ਨਾਲ ਜੇ ਵੀ ਮੈਂ ਕੰਪੇਅਰ ਕਰ ਲਾਂ, ਮੈਂ ਬਾਕੀ ਚਲੋ ਕੰਟਰੀਜ਼ ਦਾ ਗੱਲ ਹੀ ਨਹੀਂ ਕਰਦਾ, ਇੰਗਲੈਂਡ Australia the. So but ਗੱਲ ਕੀ ਆ, ਅਸੀਂ ਕੰਮ ਨੂੰ ਇੰਨੀ ਕੁ ਤਵੱਜੋ ਦੇ ਦਿੰਦੇ ਹਾਂ ਉੱਥੇ ਜਾ ਕੇ Part Time. ਸੋ ਔਖਾ ਵਾ ਜਦੋਂ ਆਪ ਤੁਸੀਂ ਰੋਟੀ ਵੀ ਪਕਾਉਣੀ, ਆਪ ਕੰਮ ਵੀ ਕਰਨਾ, ਸਾਰਾ ਕੁਝ ਆ, ਫਿਰ ਬੰਦਾ ਕਹਿੰਦਾ ਚੱਲ ਲਾ ਲਾ ਜੁਗਾੜ, ਥੋੜ੍ਹੇ ਬਹੁਤੇ ਪੈਸੇ ਦੇ ਕੇ ਲੱਗਦਾ। ਪਿੱਛੇ ਤਾਂ ਸਰ ਇਹ ਵੀ ਦੱਸ ਦੇਵਾਂ, ਵੀਡੀਓਜ਼ ਬੱਚਿਆਂ ਨੇ ਬਣਾ ਬਣਾ ਭੇਜਤੀਆਂ ਤੇ ਉਹਨਾਂ ਨੂੰ ਮਹਿੰਗੀਆਂ ਪੈ ਗਈਆਂ ਸੀਗੀਆਂ ਕਿ ਅਸੀਂ ਇੱਦਾਂ 500 ਜਾਂ 1000 ਰੁਪਏ ਦੇ ਕੇ ਇੰਡੀਆ ਤੋਂ ਅਸਾਈਨਮੈਂਟ ਬਣਾ ਲੈਂਦੇ। ਉਹ ਕਾਲਜ ਜੋ ਵੀਡੀਓਜ਼ ਹੁੰਦੀਆਂ ਨੇ, ਉਹਨਾਂ ਦੀ ਫਿਰ ਕੰਪਲੇਂਟ ਉਹ ਬੱਚਿਆਂ ਦੀ ਅੱਗੇ ਚਲੇ ਗਈ ਸੀ ਕਾਲਜ 'ਚ ਗਈ, ਤੇ ਉਹ ਬੱਚੇ ਉਹ ਉੱਥੋਂ ਫਿਰ ਜਿਹੜੇ ਕੀ ਆ, ਮੈਂ ਤਾਂ ਪਤਾ ਨਹੀਂ ਕਈ ਉਹ ਚੀਜ਼ ਦਾ ਨਹੀਂ ਮੈਨੂੰ ਪਤਾ ਬੱਚਿਆਂ ਨਾਲ ਕੀ ਬਣਿਆ ਨਹੀਂ ਬਣਿਆ। ਸੋ ਪਰ ਮੈਂ ਦੱਸ ਦੇਵਾਂ ਕਿ ਇਹ ਚੀਜ਼ ਤੋਂ ਬਚਣਾ। ਸੋ Canada ਦੀ ਪੜ੍ਹਾਈ ਇੰਨੀ ਔਖੀ ਨਹੀਂ ਆ, ਨਕਲ ਤੋਂ ਜ਼ਰੂਰ ਬਚਣਾ। ਨਕਲ ਵਾਲੇ ਟਰੈਂਡ, ਭੇਡ ਚਾਲ ਵਾਲੇ ਟਰੈਂਡ, ਸਾਰੇ ਹੀ ਬੰਦੇ, ਮੈਂ ਤਾਂ ਕਹੂੰਗਾ ਇੱਕ ਜਿਹੜਾ ਕੀ ਹੈ ਜਦੋਂ ਪ੍ਰੋਫੈਸਰ ਹੀ ਚੁਣਨਾ, ਉਹ ਵਾਲੇ ਟਰੈਂਡ ਤੋਂ ਖਾਸ ਤੌਰ ਤੇ ਵਾਧੂ ਬਚਣਾ। ਮੈਂ ਤਾਂ ਕਹੂੰਗਾ ਪ੍ਰੋਫੈਸਰ ਮਾੜਾ ਪਤਾ ਉਦੋਂ ਆ ਜੇ ਉਹਨੇ ਸਾਰੀ ਕਲਾਸ ਹੀ ਫੇਲ ਕਰਤੀ, ਯਾਰ ਇੱਕ ਵੀ ਨਹੀਂ ਪਾਸ ਕੀਤਾ। ਯਾਰ ਇੱਕ ਕਿਉਂ ਪਾਸ ਕੀਤਾ ਦੱਸੋ? ਉੱਥੇ ਨਹੀਂ ਫੋਨ ਚੱਲਦੇ ਡੀਸੀ ਦੇ, ਜੇ ਉੱਥੇ ਨਹੀਂ ਫੋਨ ਚੱਲਦੇ ਕਿ ਐਸਐਸਪੀ ਦੇ ਫੋਨ ਕਰਾ ਦਿੰਦਾ ਕਿਆ ਰਿਸ਼ਤੇਦਾਰ, ਉੱਥੇ ਨਹੀਂ ਫੋਨ ਚੱਲਦੇ।
ਉਹਦੇ ਐਮਐਲਏ ਐਮਪੀ ਦਾ ਫੋਨ ਵੀ ਨਹੀਂ ਚੱਲਦਾ।
ਹਾਂ, ਕਈ ਵਾਰੀ ਹੁੰਦਾ ਸਰ, ਜਿਹੜਾ ਮੈਂ ਤਾਂ ਕਹੂੰਗਾ ਕਿ ਬੰਦੇ ਥੋੜ੍ਹੇ ਸਟ੍ਰਿਕਟ ਹੁੰਦੇ, ਉਹ ਕਹਿੰਦੇ ਕਿ ਯਾਰ ਮੈਨੂੰ ਪੜ੍ਹੋ, ਮੈਨੂੰ ਪਲੈਗਰਿਜ਼ਮ ਨਹੀਂ ਚਾਹੀਦਾ, ਮੈਨੂੰ ਇਹ ਨਹੀਂ ਚਾਹੀਦਾ। ਉਹ ਮਤਲਬ ਕਿ ਬੰਦਾ ਐਫਰਟ ਮੰਗਦਾ, ਕੋਈ ਪ੍ਰੋਫੈਸਰ ਥੋੜ੍ਹਾ ਸਟ੍ਰਿਕਟ ਹੋ ਸਕਦਾ, ਪਰ ਇਹ ਥੋੜ੍ਹਾ ਕਿ ਜਾਣਬਾਜੀ ਖੁੰਦਕ ਕੱਢ ਦੇਵੇ। ਸੋ ਬਟ ਹਾਂ, ਇੱਕ ਹੋਰ ਮੈਂ ਕਹਿਣਾ ਚਾਹੂੰਗਾ, ਨਾਲ ਦੀ ਨਾਲ ਖਿੱਚੇ ਨਾ ਕੰਮ, ਕਿਉਂਕਿ ਨਾ ਇਹ ਬੱਚਿਆਂ ਨੂੰ ਮਹਿੰਗਾ ਪੈਂਦਾ ਕੰਮ। $2000 ਦੇਣਾ ਨਾ ਕਿਤੇ ਸੌਖਾ ਨਹੀਂ ਹੈ, ਇੱਕ ਸਬਜੈਕਟ ਦਾ ਰੀਪੇਅਰ ਦੇਣੀ ਪੈਂਦੀ ਆ। ਤੇ ਪਹਿਲੀ ਸਰ ਜਿੱਦਾਂ ਦਾ ਹੁਣ Time ਆ ਬੱਚਿਆਂ ਦੇ, ਕਹੀਏ ਨਾ ਮੇਰੇ ਤੋਂ ਹੁਣ ਕੇਸਿਸ ਆ ਰਹੇ ਆ, ਮੈਂ ਤਾਂ ਇਹ ਮੁੱਦਾ ਚੁੱਕਿਆ, ਬੱਚਿਆਂ ਦੇ ਹੁਣ ਵੀਜ਼ੇ ਮੁੱਕਣ ਵਾਲੇ ਆ ਤੇ ਕਾਲਜ ਪਤਾ ਕੀ ਕਹਿੰਦਾ ਸਰ, ਇੱਕ ਸਾਲ ਬਾਅਦ ਦੁਬਾਰਾ ਪੇਪਰ ਦੇਈਂ। ਹੁਣ ਦੱਸੋ ਸਰ, ਲਾਸਟ ਸਮੈਸਟਰ ਦਾ ਜਿਹੜਾ ਪੇਪਰ ਬੱਚਾ ਫਸਿਆ ਹੋਇਆ ਸੀ, ਹੁਣ ਦੱਸੋ ਕੀ ਕਰੇਗਾ ਇੱਕ ਸਾਲ ਬੱਚਾ, ਕਿਹੜੇ ਤੌਰ ਤੇ ਉੱਥੇ ਅੜੀ Study Permit ਦੀ ਐਕਸਟੈਂਸ਼ਨ ਲਊਗਾ? ਮਾਪਿਆਂ ਨੇ ਇੰਨਾ ਵੀ ਤਾਂ ਲਿਆ ਕਿ ਵਾਪਸ ਬੁਲਾ ਲਈਏ ਬੱਚਾ 2 ਸਾਲ ਬਾਅਦ। ਸੋ ਕਿਤੇ ਨਾ ਕਿਤੇ ਨਾ ਇਹ ਚੀਜ਼ਾਂ ਮੈਂ ਤਾਂ ਕਹੂੰਗਾ ਕਿ ਕਹਿੰਦੇ ਨਾ ਕਰ ਭਲਾ ਹੋ ਭਲਾ ਤਾਂ ਹੈ, ਪਰ ਲੋ ਆਪਣਾ ਭਲਾ ਕਰਨ ਬਾਰੇ ਸੋਚੋ, ਆਪਣਾ ਭਲਾ ਹੋਊਗਾ then ਤੁਸੀਂ ਕਰੋਗੇ ਨਾ। ਆਪਣੇ ਆਪ ਨੂੰ ਪਹਿਲਾਂ ਸਟਰੋਂਗ ਬਣਾਓ। ਸੋ ਨਕਲ ਤੋਂ ਜਿੰਨਾ ਹੋ ਸਕੇ ਮਾਰਨ ਤੋਂ ਵੀ ਬਚੋ। ਤੇ ਮੈਂ ਤਾਂ ਕਹੂੰਗਾ ਨਕਲ ਜਿਹੜੇ ਵਜਾਉਣ ਵਾਲੇ ਨੇ, ਤੁਹਾਨੂੰ ਮੈਂ ਰਿਜ਼ਲਟ ਦੱਸਦੇ ਆ, ਡਿਜ਼ਰਵਿੰਗ ਬੱਚਾ ਫੇਲ ਹੋਇਆ ਪਿਆ ਤੇ ਜਿਨ੍ਹਾਂ ਨੇ ਨਕਲਾਂ ਮਾਰੀਆਂ ਉਹ ਅੱਗੇ ਚਲੇ ਗਏ ਆ ਬੱਚੇ, ਉਹ ਆਪਣੇ ਹੁਣ ਇਸ ਵੇਲੇ ਵਧੀਆ ਟਰੈਕ ਤੇ ਹੈਗੇ ਆ। ਸੋ ਇਸ ਟਰੈਂਡ ਤੋਂ ਜ਼ਰੂਰ ਬਚਣਾ ਹੈਗਾ। ਮਾਪਿਆਂ ਨੂੰ ਕਹੂੰਗਾ ਜ਼ਰੂਰ ਆਪਣੇ ਬੱਚਿਆਂ ਨੂੰ ਪਹਿਲੇ ਦਿਨ ਹੀ ਅਵੇਅਰ ਕਰਕੇ ਭੇਜੋ, ਉੱਥੇ ਹੈਗੇ ਤੇ ਅਵੇਅਰ ਕਰਦੇ ਰਹੋ ਨਾਲ ਦੀ ਨਾਲ।
ਚਲੋ, ਬਹੁਤ ਹੀ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ ਤੀਰਥ ਜੀ ਨੇ ਸਾਂਝੀ ਕੀਤੀ ਹੈ। ਸੋ ਵਿਦਿਆਰਥੀ ਜ਼ਰੂਰ ਇਹਨਾਂ ਗੱਲਾਂ ਵਾਲੇ ਪਾਸੇ ਧਿਆਨ ਦੇਣ। Thank you so much Tirath ji, ਸਤਿ ਸ਼੍ਰੀ ਅਕਾਲ।